ਆਨਰੇਬਲ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਵੱਲੋਂ ਤੇ ਦੇਸ਼ ਦੇ ਸਤਿਕਾਰਤ ਹੋਮ ਮਿਨਿਸਟਰ ਵੱਲੋਂ ਸ਼੍ਰੀ ਅਮਿਤ ਸ਼ਾਹ ਵੱਲੋਂ ਸਾਬਕਾ ਐਮਪੀ ਸ਼੍ਰੀ ਸੁਵੇਦ ਮਲਿਕ ਜੀ ਉਹ ਉਚੇਚੇ ਤੌਰ ਤੇ ਉਹਨਾਂ ਦਾ ਸੁਨੇਹਾ ਲੈ ਕੇ ਇੱਥੇ ਪਹੁੰਚੇ ਸੀ। ਉਹਨਾਂ ਨਾਲ ਬੈਠ ਕੇ ਸਾਰੀ ਵਿਚਾਰ ਵੀ ਹੋਈ ਆ ਤੇ ਉਹਨੇ ਇਸ ਗੱਲ ਦਾ ਯਕੀਨ ਵੀ ਦਿਵਾਇਆ ਕਿ ਮੋਦੀ ਸਾਹਿਬ ਤੇ ਸ਼੍ਰੀ ਅਮਿਤ ਸ਼ਾਹ ਜੀ ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਫਿਕਰਮੰਦ ਆ ਕਿ ਜਿਹੜੀਆਂ ਇੱਥੇ ਲਗਾਤਾਰ ਤਿੰਨ ਦਿਨ ਤੋਂ ਈਮੇਲ ਰਾਹੀਂ ਜਿਹੜੇ ਆ ਉਹ ਭੇਜੀਆਂ ਜਾ ਰਹੀਆਂ, ਉਹਦੇ ਤੋਂ ਉਹਨਾਂ ਨੇ ਇਹਨਾਂ ਦੀ ਡਿਊਟੀ ਲਾ ਕੇ ਭੇਜਿਆ ਕਿ ਤੁਸੀਂ ਜਾ ਕੇ ਬੈਠ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਵੀ ਕਰੋ ਤੇ ਯਕੀਨ ਵੀ ਦਿਵਾਓ। ਤੇ ਉਹਨੇ ਯਕੀਨ ਵੀ ਦਿਵਾਇਆ ਸਾਨੂੰ ਤੇ ਅਸੀਂ ਉਹਨਾਂ ਦੇ ਧਿਆਨ ਹਿੱਤ ਸਾਰੀ ਜਿਹੜੀ ਉਹ ਆਪ ਵੀ ਇਸ ਗੱਲ ਤੋਂ ਚਿੰਤਤ ਆ, ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਆ। ਕੁਛ ਪਹਿਲੀਆਂ ਵੀ ਜਿਹੜੀਆਂ ਸਾਡੀਆਂ ਪਿਛਲੇ ਸਮੇਂ ਤੋਂ ਸਾਈਬਰ ਬ੍ਰਾਂਚ ਵਾਲੀਆਂ ਜਿਹੜੀਆਂ ਆਈਡੀਆਂ ਜਾਅਲੀ ਵਰਤ ਹੁੰਦੀਆਂ, ਕੁਛ ਸਾਡੀਆਂ ਹਟਾਈਆਂ ਵੀ ਗਈਆਂ, ਕੁਛ ਹਾਲੇ ਚੱਲ ਵੀ ਰਹੀਆਂ, ਉਹ ਵੀ ਉਹਨਾਂ ਦੇ ਧਿਆਨ 'ਚ ਲਿਆਂਦੀ ਆ। ਤੇ ਮੌਜੂਦਾ ਜਿਹੜਾ ਸਾਰਾ ਸਿਸਟਮ ਆ ਉਹਦਾ ਵੀ ਉਹਨਾਂ ਨੇ ਆਪਣੀ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਤੇ ਦੇਸ਼ ਦੇ ਹੋਮ ਮਿਨਿਸਟਰ ਵੱਲੋਂ ਆਪਣੀ ਉਹ ਚਿੰਤਾ ਜ਼ਾਹਰ ਕੀਤੀ ਤੇ ਅਸੀਂ ਉਹਨਾਂ ਨੂੰ ਕਨਵੇ ਕੀਤਾ ਕਿ ਗੁਰੂ ਸਾਹਿਬ ਕਿਰਪਾ ਕਰਨ, ਇਹ ਦਰ ਉਹ ਦਰ ਆ ਜਿੱਥੋਂ ਹਰ ਇੱਕ ਬੰਦਾ ਝੋਲੀ ਭਰ ਕੇ ਜਾਂਦਾ। ਸੋ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਇਹ ਤੁਰੰਤ ਇਹਦੇ ਉੱਤੇ ਐਕਸ਼ਨ ਕਰਕੇ ਇਹ ਪਤਾ ਲਾਇਆ ਜਾਵੇ ਵੀ ਇਹਦੇ ਪਿੱਛੇ ਅਸਲੀਅਤ ਕੀ ਆ।
ਇਹ ਆਪਣਾ ਇੱਕ ਨੁਮਾਇੰਦਾ ਭੇਜਿਆ ਜੀ ਭਾਜਪਾ ਆਗੂ ਨੂੰ। ਪੰਜਾਬ ਸਰਕਾਰ ਵੱਲੋਂ ਅਜੇ ਤੱਕ ਆਪ ਜੀ ਨਾਲ ਸੰਪਰਕ ਕਰਨ ਸ਼੍ਰੋਮਣੀ ਕਮੇਟੀ ਨਾਲ ਕੋਈ ਨਹੀਂ ਆਇਆ ਜੀ।
ਸਾਡੇ ਨਾਲ ਨਾ ਤਾਂ ਕਿਸੇ ਨੇ ਕੋਈ ਟੈਲੀਫੋਨਿਕਲੀ ਕੀਤਾ ਸੰਪਰਕ, ਨਾ ਉੱਦਾਂ ਵੀ ਪਰਸਨਲ ਤੌਰ ਤੇ ਕੀਤਾ। ਤੇ ਮੈਂ ਸਮਝਦਾ ਆ ਭਈ ਜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਪਵਿੱਤਰ ਸਥਾਨ ਦੇ ਜੇ ਚਿੰਤਾ ਨਹੀਂ, ਫਿਰ ਚਿੰਤਾ ਹੋਰ ਕਿਹੜੀ ਕਿਹੜੇ ਕੰਮ ਦੀ ਹੋ ਸਕਦੀ? ਤੇ ਮੈਂ ਦੇਖਦਾ ਵੀ ਤਿੰਨਾਂ ਦਿਨਾਂ ਦਾ ਕੋਈ ਨਾ ਰਾਜਨੀਤਿਕ ਬੰਦਾ ਬੋਲਿਆ, ਨਾ ਕੋਈ ਧਾਰਮਿਕ ਜਥੇਬੰਦੀ ਬੋਲੀ, ਨਾ ਕੋਈ ਹੋਰ ਬੋਲਿਆ। ਤੇ ਸਰਕਾਰ ਨੂੰ ਵੱਧ ਬੋਲਣਾ ਚਾਹੀਦਾ ਸੀ, ਸਰਕਾਰ ਲਈ ਫਿਕਰਮੰਦੀ ਵੱਧ ਚਾਹੀਦੀ ਆ। ਜੇ ਦਰਬਾਰ ਸਾਹਿਬ ਦੀ ਇੰਨੀ ਚਿੰਤਾ ਆ ਤੇ ਇਹਦੇ ਤੇ ਤੁਰੰਤ ਇਹਨਾਂ ਨੂੰ ਜਿਹੜਾ ਆ ਉਹ ਹਰਕਤ 'ਚ ਆ ਜਾਣਾ ਚਾਹੀਦਾ ਸੀ। ਪਰ ਫਿਰ ਵੀ ਮੈਂ ਕਿਉਂਕਿ ਪੰਜਾਬ ਸਰਕਾਰ ਵੱਲੋਂ ਤਾਂ ਹਾਲੇ ਕੋਈ ਹਿਲਜੁਲ ਹੀ ਨਹੀਂ। ਇਹ ਠੀਕ ਆ ਵੀ ਪੁਲਿਸ ਵਾਲੇ ਭੁੱਲਰ ਸਾਹਿਬ ਲੱਗੇ ਹੋਏ ਆ ਇੱਥੇ, ਬਾਕੀ ਜਿਹੜੇ ਆ ਸਾਰੇ ਸਰਕਾਰ ਵੱਲੋਂ ਨਾ ਕਿਸੇ ਮੰਤਰੀ ਦਾ ਨਾ ਕੋਈ ਟੈਲੀਫੋਨ 'ਤੇ ਕੀ ਬੰਦਾ ਫਾਰਮਲ ਤੌਰ ਤੇ ਕਾਲ ਕਰ ਲੈਂਦਾ।
ਸਾਂਝੀਵਾਲਤਾ ਦਾ ਪ੍ਰਤੀਕ ਹਰਿਮੰਦਰ ਸਾਹਿਬ, ਜਿੱਥੇ ਕਿ ਸਮੁੱਚੀ ਮਾਨਵਤਾ ਆਸਥਾ ਰੱਖਦੀ ਹੈ, ਪਿਛਲੇ ਦਿਨਾਂ ਤੋਂ ਦੂਜੀ ਵਾਰ ਉਹਨਾਂ ਨੂੰ ਉੱਥੇ ਗੁਰੂ ਘਰ ਦੇ ਵਿੱਚ ਆਰਡੀਐਕਸ ਨਾਲ ਉਡਾਉਣ ਦੀਆਂ ਧਮਕੀਆਂ ਜਿਹੜੀਆਂ ਨੇ, ਕੁਝ ਜਿਹੜੇ ਮਾਨਵਤਾ ਤੋਂ ਦੂਰ ਨੇ, ਜਿਹੜੇ ਮਨੁੱਖਤਾ ਤੋਂ ਦੂਰ ਨੇ, ਉਹਨਾਂ ਲੋਕਾਂ ਵੱਲੋਂ ਮਿਲ ਰਹੀਆਂ ਨੇ। ਸੋ ਇਹ ਬਹੁਤ ਕੋਝੀ ਹਰਕਤ ਹੈ। ਮੈਂ ਬਹੁਤ ਨਿੰਦਿਆ ਕਰਦਾ ਇਸ ਗੱਲ ਦੀ। ਉਹ ਜਗ੍ਹਾ ਜਿੱਥੇ ਮਨੁੱਖਤਾ ਨੂੰ ਆ ਕੇ ਸ਼ਾਂਤੀ ਮਿਲਦੀ ਹੈ, ਜਿਹਦੇ ਚਾਰ ਦਰਵਾਜ਼ੇ ਹਰ ਇੱਕ ਦੇ ਭਲੇ ਦੀ ਅਰਦਾਸ ਕਰਨ ਦੀ ਸਾਨੂੰ ਪ੍ਰੇਰਨਾ ਦਿੰਦੇ ਨੇ, ਜਿੱਥੇ ਨਿਉ ਕੇ ਚੱਲਣ ਦੀ ਸਾਨੂੰ ਪ੍ਰੇਰਨਾ ਮਿਲਦੀ ਹੈ, ਔਰ ਉੱਥੋਂ ਦੀ ਜਿਹੜਾ ਧਾਰਮਿਕ ਵਾਤਾਵਰਨ, ਜਿਹੜਾ ਮਨੁੱਖਤਾ ਦੇ ਲਾਗੇ ਦਾ ਵਾਤਾਵਰਨ ਹੈ, ਉਹਦੀ ਜਿਹੜੀ ਉਪਾਸਨਾ ਹੈ ਉਹ ਸਾਰੀ ਦੁਨੀਆ ਦੇ ਵਿੱਚ ਹੁੰਦੀ ਹੈ। ਸੋ ਬੜੇ ਦੁੱਖ ਦੀ ਗੱਲ ਹੈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹਨੂੰ ਇਮੀਡੀਏਟ ਤੁਰੰਤ ਪੰਜਾਬ ਸਰਕਾਰ ਆਪਣੇ ਲੈਵਲ ਤੇ ਔਰ ਇੰਡੀਆ ਗੌਰਮੈਂਟ ਦੇ ਧਿਆਨ 'ਚ ਲਿਆ ਕੇ, ਖਾਸ ਕਰ ਜਿਹੜੇ ਹੋਮ ਮਿਨਿਸਟਰ ਨੇ, ਤੁਰੰਤ ਜਿੱਥੇ ਵੀ ਸ਼ਰਾਰਤੀ ਅਨਸਰ ਬੈਠੇ ਨੇ ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਔਰ ਸਭਨਾਂ ਨੂੰ ਬੇਨਤੀ ਹੈ ਕਿ ਧੀਰਜ ਬਣਾ ਕੇ ਰੱਖਣਾ ਹੈ। ਇਹ ਸਾਂਝੀਵਾਲਤਾ ਦਾ ਪ੍ਰਤੀਕ ਹੈ। ਪਰਮਾਤਮਾ ਦੀ ਮਿਹਰ ਰਵੇ, ਕੁਛ ਵੀ ਇੱਥੇ ਨਾ ਹੋਵੇ, ਇਸ ਗੱਲ ਦੀ ਅਰਦਾਸ ਆਪਾਂ ਸਾਰਿਆਂ ਕਰਨੀ ਹੈ। ਮੈਂ ਇਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ।